ਅੰਦਰ raja warring ਦਾ ਇੱਕ ਪੁਤਲਾ ਵੀ ਫੂਕਿਆ ਜਾ ਰਿਹਾ, ਤੁਸੀਂ ਉਹ ਦੇਖ ਰਹੇ ਹੋ ਤਸਵੀਰਾਂ। ਇਹਨਾਂ ਦੇ ਵਿੱਚ ਦੋਨੇ ਪਾਸੇ ਨਾਅਰੇਬਾਜ਼ੀ ਹੋ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਤੇ ਕਿਸ ਤਰ੍ਹਾਂ ਚੱਲ ਰਿਹਾ ਮਾਹੌਲ ਭਖ ਚੁੱਕਿਆ ਹੈ। ਇੱਥੇ Tarn Taran ਦੀ ਜਿਮਨੀ ਚੋਣ ਦੇ ਦੌਰਾਨ ਇੱਕ ਪਾਸੇ ਪੁਲਿਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤਾਂ ਤੁਸੀਂ ਦੇਖ ਰਹੇ ਹੋ ਧੱਕਾ ਮੁੱਕੀ ਵੀ ਹੋ ਚੁੱਕੀ ਹੋ ਰਹੀ ਹੈ। ਤਾਂ ਤੁਸੀਂ ਦੇਖੋ ਕਾਂਗਰਸ ਦੇ ਵੱਲੋਂ ਉਹਨਾਂ ਨੂੰ ਭਜਾਉਂਦਿਆਂ ਹੱਥੋਂ ਮੁੱਕੀ ਹੋ ਚੁੱਕੀ ਹੋ ਚੁੱਕੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਇੱਥੇ ਲਗਾਤਾਰ ਆਮ ਆਦਮੀ ਪਾਰਟੀ ਦੇ ਵਰਕਰ ਇੱਧਰ ਪਹੁੰਚੇ ਤੇ ਦੂਜੇ ਪਾਸੇ ਕਾਂਗਰਸ ਉਹਨਾਂ ਨੂੰ ਧੱਕੇ ਮਾਰ ਕੇ ਭਜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮਾਮਲਾ ਪੂਰੀ ਤਰ੍ਹਾਂ ਭਖ ਚੁੱਕਿਆ। ਤੁਸੀਂ ਦੇਖ ਰਹੇ ਹੋ ਲਗਾਤਾਰ ਇੱਥੇ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਕਾਂਗਰਸ ਵੱਲੋਂ ਤੇ ਆਮ ਆਦਮੀ ਪਾਰਟੀ ਆਪਸ ਵਿੱਚ ਇੱਕ ਦੂਸਰੇ ਦੋਨਾਂ ਦੇ ਵਿਰੋਧ ਕਰੀ ਜਾਂਦੇ ਨੇ। raja warring ਦਾ ਜੋ ਪੁਤਲਾ ਲਿਆਂਦਾ ਸੀ ਉਹਨੂੰ ਵੀ ਫਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਧਰ ਕਾਂਗਰਸ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਧਰ ਆਮ ਆਦਮੀ ਪਾਰਟੀ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦਾ ਮਾਹੌਲ ਬਣ ਚੁੱਕਿਆ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ Tarn Taran ਦੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਆਮ ਆਦਮੀ ਪਾਰਟੀ ਦੇ ਵਰਕਰ ਇੱਥੇ raja warring ਦਾ ਪੁਤਲਾ ਲੈ ਕੇ ਆਏ ਸੀ ਤੇ ਉਸ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ, ਜਿਸ ਦੇ ਬਾਅਦ ਕਾਂਗਰਸ ਦੇ ਵਰਕਰਾਂ ਵੱਲੋਂ ਉਸ ਨੂੰ ਖੋਹ ਲਿੱਤਾ ਗਿਆ, ਉਸ ਨੂੰ ਅੱਗ ਨਹੀਂ ਲਗਾਉਣ ਦਿੱਤੀ ਗਈ। ਹਾਲਾਂਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਅੱਗ ਲਗਾ ਦਿੱਤੀ ਗਈ ਸੀ, ਲੇਕਿਨ ਕਾਂਗਰਸ ਦੇ ਵਰਕਰਾਂ ਨੇ ਪੁਤਲੇ ਨੂੰ ਖੋਹ ਲਿਆ। ਤੁਸੀਂ ਤਸਵੀਰਾਂ ਇੱਥੇ ਦੇਖ ਰਹੇ ਹੋ। ਪਾਸੇ ਕੁਲਦੀਪ ਸਿੰਘ ਧਾਲੀਵਾਲ ਤੇ ਐਜੂਕੇਸ਼ਨ ਮਿਨਿਸਟਰ ਚੀਮਾ ਵੀ ਇੱਥੇ ਪਹੁੰਚ ਚੁੱਕੇ ਨੇ। ਕਾਂਗਰਸ ਦੇ ਦਫ਼ਤਰ ਦੇ ਬਾਅਦ ਆਮ ਆਦਮੀ ਪਾਰਟੀ ਦੇ ਵਰਕਰ ਪਹੁੰਚ ਚੁੱਕੇ ਨੇ। raja warring ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਉਧਰੋਂ ਕਾਂਗਰਸ ਵੱਲੋਂ ਵੀ ਕੀਤੀ ਜਾ ਰਹੀ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ।
ਲੋਕਾਂ ਦੇ ਪੁੱਤ ਮਰਵਾਉਣ ਵਾਲਾ ਧਾਰੀਵਾਲ ਮੁਰਦਾਬਾਦ। ਟਰਾਲੀ ਚੋਰ, ਰੇਤਾ ਚੋਰ, ਸਾਰੇ ਅਜਨਾਲੇ ਦੀ ਰੇਤਾ ਲੁੱਟ ਕੇ ਖਾ ਗਿਆ ਧਾਰੀਵਾਲ।
ਸਾਹਿਬ, ਅੱਜ ਪ੍ਰੋਟੈਸਟ ਕਰਨ ਆਏ ਸੀਗੇ ਤੁਸੀਂ?
ਅੱਜ ਇੱਕ ਸੰਕੇਤਕ ਪ੍ਰੋਟੈਸਟ ਜਿਹੜਾ ਉਹ ਕਾਂਗਰਸ ਪਾਰਟੀ ਦੇ ਖਿਲਾਫ ਕੀਤਾ ਗਿਆ ਕਿ ਕਿਸ ਤਰ੍ਹਾਂ ਕਾਂਗਰਸ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਘਟੀਆ ਮਾਨਸਿਕਤਾ ਰੱਖਦੇ ਨੇਗੇ, ਕਿਸ ਤਰ੍ਹਾਂ ਉਹ ਦਲਿਤ ਵਿਰੋਧੀ ਬਿਆਨ ਦਿੰਦੇ ਨੇਗੇ, ਕਿਸ ਤਰ੍ਹਾਂ ਦੇਸ਼ ਦੀ ਉਸ ਹੋਮ ਮਿਨਿਸਟਰ ਨੂੰ ਜਿਹੜਾ ਇਸ ਦੁਨੀਆ ਤੇ ਨਹੀਂ ਰਹੇ, ਜਿਨ੍ਹਾਂ ਨੇ ਇਸ ਦੇਸ਼ ਦੀ ਸੇਵਾ ਕੀਤੀ ਆ ਔਰ ਸਭ ਤੋਂ ਵੱਧ ਪੜ੍ਹੇ ਲਿਖੇ ਸੀਗੇ। ਉਹਨਾਂ ਨੇ ਆਪਣੇ ਸਮਿਆਂ 'ਚ, ਉਹਨਾਂ ਸਮਿਆਂ ਜਦੋਂ ਦੇਸ਼ ਆਜ਼ਾਦ ਨਹੀਂ ਹੋਇਆ ਸੀ, ਉਸ ਸਮੇਂ ਪੜ੍ਹਾਈ ਕੀਤੀ, ਗਰੀਬੀ 'ਚੋਂ ਉੱਠ ਕੇ, ਤਾਂ ਉਹਨਾਂ ਵਿਅਕਤੀਆਂ ਦੇ ਖਿਲਾਫ ਰੰਗ ਭੇਦ ਦੀ ਰਾਜਨੀਤੀ ਕਰਨਾ, ਉਹਨਾਂ ਦੇ ਖਿਲਾਫ ਨਸਲੀ ਟਿੱਪਣੀਆਂ ਕਰਨਾ, ਉਹਨਾਂ ਦੇ ਖਿਲਾਫ ਜਾਤੀਵਾਦੀ ਸ਼ਬਦਾਂ ਦਾ ਪ੍ਰਯੋਗ ਕਰਨਾ, ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਦਲਿਤਾਂ ਦੇ ਖਿਲਾਫ ਆ, ਗਰੀਬ ਲੋਕਾਂ ਦੇ ਖਿਲਾਫ ਆ। ਸੋ ਬਿਲਕੁਲ ਉਹਦਾ ਅਸੀਂ ਪੁਰ ਅਮਨ ਉਹਨਾਂ ਦੇ ਦਫ਼ਤਰ ਦੇ ਅੱਗੇ ਜਾ ਕੇ ਪ੍ਰੋਟੈਸਟ ਕੀਤਾਗਾ। ਇਹ ਸੰਕੇਤਕ ਪ੍ਰੋਟੈਸਟ ਆ ਕਿ ਤੁਰੰਤ ਉਹਨੂੰ ਅਹੁਦੇ ਤੋਂ ਹਟਾਇਆ ਜਾਵੇ ਔਰ ਅਸੀਂ ਪੰਜਾਬ ਦੀ ਜਿਹੜੀ ਸ਼ਾਂਤੀ ਆ ਉਹ ਬਹਾਲ ਕਰਕੇ ਰੱਖਾਂਗੇ, ਕਿਉਂਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਪੰਜਾਬ ਦੀ ਸ਼ਾਂਤੀ ਭੰਗ ਕਰਨਾ ਚਾਹੁੰਦੀ ਆ, ਪੰਜਾਬ ਦੀ ਅਮਨ ਤੇ ਸ਼ਾਂਤੀ ਨੂੰ ਆਂਬੂ ਲਾਉਣਾ ਚਾਹੁੰਦੀ ਆ। ਕਦੇ ਕਿਸ ਪ੍ਰਕਾਰ ਦੇ ਬਿਆਨ ਦਿੰਦੇ ਨੇ, ਕਦੇ ਕਿਸ ਪ੍ਰਕਾਰ ਦੇ ਬਿਆਨ ਦਿੰਦੇ ਨੇ, ਪਰ ਲੇਕਿਨ ਅਸੀਂ ਡਟ ਕੇ ਪੰਜਾਬ ਦੀ ਸ਼ਾਂਤੀ ਦੇ ਪਹਿਰਾ ਦੇਵਾਂਗੇ।
ਜਿਵੇਂ ਤੁਸੀਂ ਕਿਹਾ ਸੰਕੇਤ,
ਚੀਮਾ ਸਾਹਿਬ, ਮਾਹੌਲ ਕਾਫੀ ਭਖਿਆ, ਤਣਾਅਪੂਰਨ ਵੀ ਹੁੰਦਾ ਹੋਇਆ ਨਜ਼ਰ ਆਇਆ, ਕਿਉਂਕਿ ਵੀ ਖਿੱਚਧੂਹ ਵੀ ਕੀਤੀ ਗਈ, ਧੱਕਾ ਮੁੱਕੀ ਵੀ ਹੋਈ ਹੈ।
ਆ ਦੇਖੋ, ਕਾਂਗਰਸ ਪਾਰਟੀ ਜਾਣੀ ਜਾਂਦੀ ਹੈ ਇਸ ਗੱਲ ਲਈ ਦੁਨੀਆ ਦੇ ਅੰਦਰ, ਭਾਰਤ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ ਕਿ ਗੁੰਡਾਗਰਦੀ ਕਰਦੀ ਆ, ਪਰ ਲੇਕਿਨ ਅਸੀਂ ਆਪਣਾ ਪ੍ਰੋਟੈਸਟ ਜਿਹੜਾ ਉਹ ਸ਼ਾਂਤਮਈ ਕੀਤਾ, ਅਸੀਂ ਸੰਕੇਤਕ ਕੀਤਾ। ਉਹਨਾਂ ਨੇ ਆਪਣੇ ਹਮੇਸ਼ਾ ਹੀ, ਇਹ ਸਾਰਾ ਦੇਸ਼ ਜਾਣਦਾ, ਪੰਜਾਬ ਜਾਣਦਾ ਕਿ ਉਹ ਆਪਣੇ ਗੁੰਡੇ ਪਾਲ ਕੇ ਰੱਖਦੇ ਨੇ, ਉਹਨਾਂ ਨਾਲ ਹੀ ਇਹ ਪ੍ਰੋਟੈਸਟ ਕਰਾਉਂਦੇ ਨੇ, ਪਰ ਲੇਕਿਨ ਸਾਡੇ ਸਾਰੇ ਵਰਕਰਾਂ ਨੇ ਸ਼ਾਂਤਮਈ ਪ੍ਰੋਟੈਸਟ ਕੀਤਾ।
ਅੱਛਾ, ਤੁਸੀਂ ਕਿਹਾ ਸੰਕੇਤਿਕ, ਇਸ ਤੋਂ ਬਾਅਦ ਅਗਲਾ ਕੋਈ ਹੋਰ ਐਕਸ਼ਨ ਹੋਏਗਾ?
ਬਿਲਕੁਲ, ਇਸ ਜਿਹੜੀ ਗੱਲ ਆ ਇਹ ਪੂਰੇ ਦੇਸ਼ 'ਚ ਜਾਊਗੀ, ਕਿਉਂਕਿ ਸਰਦਾਰ ਬੂਟਾ ਸਿੰਘ ਜੀ ਬਿਹਾਰ ਦੇ ਗਵਰਨਰ ਰਹੇ ਨੇ, ਬਿਹਾਰ ਦੇ ਅੰਦਰ ਸੇਵਾਵਾਂ ਨਿਭਾਈਆਂ ਨੇਗੀਆਂ, ਬਿਹਾਰ ਦੇ ਦਲਿਤ ਭਾਈਚਾਰੇ ਨੂੰ ਉੱਚਾ ਚੱਕਣ ਦੇ ਲਈ ਉਹਨਾਂ ਦਾ ਅਹਿਮ ਯੋਗਦਾਨ ਆ। ਔਰ ਇਹਦਾ ਮਤਲਬ ਕੀ ਆ ਕਿ ਕਾਂਗਰਸ ਪਾਰਟੀ ਨੂੰ ਬਿਹਾਰ ਦੇ ਲੋਕ ਵੀ ਸਬਕ ਸਿਖਾਉਣਗੇ। ਬਿਹਾਰ ਦੇ ਲੋਕਾਂ ਨੂੰ ਪਤਾਗਾ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਕਿਸ ਤਰ੍ਹਾਂ ਦਲਿਤ ਵਿਰੋਧੀ ਹੈਗੀ।
ਸਾਹਿਬ, ਅੱਜ ਪ੍ਰੋਟੈਸਟ ਕਰਨ ਆਏ ਸੀਗੇ ਤੁਸੀਂ?
ਅੱਜ ਇੱਕ ਸੰਕੇਤਕ ਪ੍ਰੋਟੈਸਟ ਜਿਹੜਾ ਉਹ ਕਾਂਗਰਸ ਪਾਰਟੀ ਦੇ ਖਿਲਾਫ ਕੀਤਾ ਗਿਆ ਕਿ ਕਿਸ ਤਰ੍ਹਾਂ ਕਾਂਗਰਸ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਘਟੀਆ ਮਾਨਸਿਕਤਾ ਰੱਖਦੇ ਨੇਗੇ, ਕਿਸ ਤਰ੍ਹਾਂ ਉਹ ਦਲਿਤ ਵਿਰੋਧੀ ਬਿਆਨ ਦਿੰਦੇ ਨੇਗੇ, ਕਿਸ ਤਰ੍ਹਾਂ ਦੇਸ਼ ਦੀ ਉਸ ਹੋਮ ਮਿਨਿਸਟਰ ਨੂੰ ਜਿਹੜਾ ਇਸ ਦੁਨੀਆ ਤੇ ਨਹੀਂ ਰਹੇ, ਜਿਨ੍ਹਾਂ ਨੇ ਇਸ ਦੇਸ਼ ਦੀ ਸੇਵਾ ਕੀਤੀ ਆ ਔਰ ਸਭ ਤੋਂ ਵੱਧ ਪੜ੍ਹੇ ਲਿਖੇ ਸੀਗੇ। ਉਹਨਾਂ ਨੇ ਆਪਣੇ ਸਮਿਆਂ 'ਚ, ਉਹਨਾਂ ਸਮਿਆਂ ਜਦੋਂ ਦੇਸ਼ ਆਜ਼ਾਦ ਨਹੀਂ ਹੋਇਆ ਸੀ, ਉਸ ਸਮੇਂ ਪੜ੍ਹਾਈ ਕੀਤੀ, ਗਰੀਬੀ 'ਚੋਂ ਉੱਠ ਕੇ, ਤਾਂ ਉਹਨਾਂ ਵਿਅਕਤੀਆਂ ਦੇ ਖਿਲਾਫ ਰੰਗ ਭੇਦ ਦੀ ਰਾਜਨੀਤੀ ਕਰਨਾ, ਉਹਨਾਂ ਦੇ ਖਿਲਾਫ ਨਸਲੀ ਟਿੱਪਣੀਆਂ ਕਰਨਾ, ਉਹਨਾਂ ਦੇ ਖਿਲਾਫ ਜਾਤੀਵਾਦੀ ਸ਼ਬਦਾਂ ਦਾ ਪ੍ਰਯੋਗ ਕਰਨਾ, ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਦਲਿਤਾਂ ਦੇ ਖਿਲਾਫ ਆ, ਗਰੀਬ ਲੋਕਾਂ ਦੇ ਖਿਲਾਫ ਆ। ਸੋ ਬਿਲਕੁਲ ਉਹਦਾ ਅਸੀਂ ਪੁਰ ਅਮਨ ਉਹਨਾਂ ਦੇ ਦਫ਼ਤਰ ਦੇ ਅੱਗੇ ਜਾ ਕੇ ਪ੍ਰੋਟੈਸਟ ਕੀਤਾਗਾ। ਇਹ ਸੰਕੇਤਕ ਪ੍ਰੋਟੈਸਟ ਆ ਕਿ ਤੁਰੰਤ ਉਹਨੂੰ ਅਹੁਦੇ ਤੋਂ ਹਟਾਇਆ ਜਾਵੇ ਔਰ ਅਸੀਂ ਪੰਜਾਬ ਦੀ ਜਿਹੜੀ ਸ਼ਾਂਤੀ ਆ ਉਹ ਬਹਾਲ ਕਰਕੇ ਰੱਖਾਂਗੇ, ਕਿਉਂਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਪੰਜਾਬ ਦੀ ਸ਼ਾਂਤੀ ਭੰਗ ਕਰਨਾ ਚਾਹੁੰਦੀ ਆ, ਪੰਜਾਬ ਦੀ ਅਮਨ ਤੇ ਸ਼ਾਂਤੀ ਨੂੰ ਆਂਬੂ ਲਾਉਣਾ ਚਾਹੁੰਦੀ ਆ। ਕਦੇ ਕਿਸ ਪ੍ਰਕਾਰ ਦੇ ਬਿਆਨ ਦਿੰਦੇ ਨੇ, ਕਦੇ ਕਿਸ ਪ੍ਰਕਾਰ ਦੇ ਬਿਆਨ ਦਿੰਦੇ ਨੇ, ਪਰ ਲੇਕਿਨ ਅਸੀਂ ਡਟ ਕੇ ਪੰਜਾਬ ਦੀ ਸ਼ਾਂਤੀ ਦੇ ਪਹਿਰਾ ਦੇਵਾਂਗੇ।
ਜਿਵੇਂ ਤੁਸੀਂ ਕਿਹਾ ਸੰਕੇਤ,
ਚੀਮਾ ਸਾਹਿਬ, ਮਾਹੌਲ ਕਾਫੀ ਭਖਿਆ, ਤਣਾਅਪੂਰਨ ਵੀ ਹੁੰਦਾ ਹੋਇਆ ਨਜ਼ਰ ਆਇਆ, ਕਿਉਂਕਿ ਖਿੱਚਧੂਹ ਵੀ ਕੀਤੀ ਗਈ, ਧੱਕਾ ਮੁੱਕੀ ਵੀ ਹੋਈ ਹੈ।
ਆ ਦੇਖੋ, ਕਾਂਗਰਸ ਪਾਰਟੀ ਜਾਣੀ ਜਾਂਦੀ ਹੈ ਇਸ ਗੱਲ ਲਈ ਦੁਨੀਆ ਦੇ ਅੰਦਰ, ਭਾਰਤ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ ਕਿ ਗੁੰਡਾਗਰਦੀ ਕਰਦੀ ਆ, ਪਰ ਲੇਕਿਨ ਅਸੀਂ ਆਪਣਾ ਪ੍ਰੋਟੈਸਟ ਜਿਹੜਾ ਉਹ ਸ਼ਾਂਤਮਈ ਕੀਤਾ, ਅਸੀਂ ਸੰਕੇਤਕ ਕੀਤਾ। ਉਹਨਾਂ ਨੇ ਆਪਣੇ ਹਮੇਸ਼ਾ ਹੀ ਇਹ ਸਾਰਾ ਦੇਸ਼ ਜਾਣਦਾ, ਪੰਜਾਬ ਜਾਣਦਾ ਕਿ ਉਹ ਆਪਣੇ ਗੁੰਡੇ ਪਾਲ ਕੇ ਰੱਖਦੇ ਨੇ, ਉਹਨਾਂ ਨਾਲ ਹੀ ਇਹ ਪ੍ਰੋਟੈਸਟ ਕਰਾਉਂਦੇ ਨੇ, ਪਰ ਲੇਕਿਨ ਸਾਡੇ ਸਾਰੇ ਵਰਕਰਾਂ ਨੇ ਸ਼ਾਂਤਮਈ ਪ੍ਰੋਟੈਸਟ ਕੀਤਾ।
ਅੱਛਾ, ਤੁਸੀਂ ਕਿਹਾ ਸੰਕੇਤਿਕ, ਇਸ ਤੋਂ ਬਾਅਦ ਅਗਲਾ ਕੋਈ ਹੋਰ ਐਕਸ਼ਨ ਹੋਏਗਾ?
ਬਿਲਕੁਲ, ਇਸ ਜਿਹੜੀ ਗੱਲ ਆ ਇਹ ਪੂਰੇ ਦੇਸ਼ 'ਚ ਜਾਊਗੀ, ਕਿਉਂਕਿ ਸਰਦਾਰ ਬੂਟਾ ਸਿੰਘ ਜੀ ਬਿਹਾਰ ਦੇ ਗਵਰਨਰ ਰਹੇ ਨੇ, ਬਿਹਾਰ ਦੇ ਅੰਦਰ ਸੇਵਾਵਾਂ ਨਿਭਾਈਆਂ ਨੇਗੀਆਂ, ਬਿਹਾਰ ਦੇ ਦਲਿਤ ਭਾਈਚਾਰੇ ਨੂੰ ਉੱਚਾ ਚੱਕਣ ਦੇ ਲਈ ਉਹਨਾਂ ਦਾ ਅਹਿਮ ਯੋਗਦਾਨ ਆ। ਔਰ ਇਹਦਾ ਮਤਲਬ ਕੀ ਆ ਕਿ ਕਾਂਗਰਸ ਪਾਰਟੀ ਨੂੰ ਬਿਹਾਰ ਦੇ ਲੋਕ ਵੀ ਸਬਕ ਸਿਖਾਉਣਗੇ। ਬਿਹਾਰ ਦੇ ਲੋਕਾਂ ਨੂੰ ਪਤਾਗਾ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਕਿਸ ਤਰ੍ਹਾਂ ਦਲਿਤ ਵਿਰੋਧੀ ਹੈਗੀ।
ਸਾਹਿਬ, ਅੱਜ ਪ੍ਰੋਟੈਸਟ ਕਰਨ ਆਏ ਸੀਗੇ ਤੁਸੀਂ,
ਅੱਜ ਇੱਕ ਸੰਕੇਤਕ ਪ੍ਰੋਟੈਸਟ ਜਿਹੜਾ ਉਹ ਕਾਂਗਰਸ ਪਾਰਟੀ ਦੇ ਖਿਲਾਫ ਕੀਤਾ ਗਿਆ ਕਿ ਕਿਸ ਤਰ੍ਹਾਂ ਕਾਂਗਰਸ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਘਟੀਆ ਮਾਨਸਿਕਤਾ ਰੱਖਦੇ ਨੇਗੇ, ਕਿਸ ਤਰ੍ਹਾਂ ਉਹ ਦਲਿਤ ਵਿਰੋਧੀ ਬਿਆਨ ਦਿੰਦੇ ਨੇਗੇ, ਕਿਸ ਤਰ੍ਹਾਂ ਦੇਸ਼ ਦੇ ਉਸ ਹੋਮ ਮਿਨਿਸਟਰ ਨੂੰ ਜਿਹੜਾ ਇਸ ਦੁਨੀਆ ਤੇ ਨਹੀਂ ਰਹੇ, ਜਿਨ੍ਹਾਂ ਨੇ ਇਸ ਦੇਸ਼ ਦੀ ਸੇਵਾ ਕੀਤੀ ਆ ਔਰ ਸਭ ਤੋਂ ਵੱਧ ਪੜ੍ਹੇ ਲਿਖੇ ਸੀਗੇ, ਉਹਨਾਂ ਨੇ ਆਪਣੇ ਸਮਿਆਂ 'ਚ, ਉਹਨਾਂ ਸਮਿਆਂ ਜਦੋਂ ਦੇਸ਼ ਆਜ਼ਾਦ ਨਹੀਂ ਹੋਇਆ ਸੀ ਉਸ ਸਮੇਂ ਪੜ੍ਹਾਈ ਕੀਤੀ, ਗਰੀਬੀ 'ਚੋਂ ਉੱਠ ਕੇ, ਤਾਂ ਉਹਨਾਂ ਵਿਅਕਤੀਆਂ ਦੇ ਖਿਲਾਫ ਰੰਗ ਭੇਦ ਦੀ ਰਾਜਨੀਤੀ ਕਰਨਾ, ਉਹਨਾਂ ਦੇ ਖਿਲਾਫ ਨਸਲੀ ਟਿੱਪਣੀਆਂ ਕਰਨਾ, ਉਹਨਾਂ ਦੇ ਖਿਲਾਫ ਜਾਤੀਵਾਦੀ ਸ਼ਬਦਾਂ ਦਾ ਪ੍ਰਯੋਗ ਕਰਨਾ, ਇੱਥੋਂ ਪਤਾ ਲੱਗਦਾ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਦਲਿਤਾਂ ਦੇ ਖਿਲਾਫ ਆ, ਗਰੀਬ ਲੋਕਾਂ ਦੇ ਖਿਲਾਫ ਆ। ਸੋ ਬਿਲਕੁਲ ਉਹਦਾ ਅਸੀਂ ਪੁਰ ਅਮਨ ਉਹਨਾਂ ਦੇ ਦਫ਼ਤਰ ਦੇ ਅੱਗੇ ਜਾ ਕੇ ਪ੍ਰੋਟੈਸਟ ਕੀਤਾਗਾ। ਇਹ ਸੰਕੇਤਕ ਪ੍ਰੋਟੈਸਟ ਆ ਕਿ ਤੁਰੰਤ ਉਹਨੂੰ ਅਹੁਦੇ ਤੋਂ ਹਟਾਇਆ ਜਾਵੇ ਔਰ ਅਸੀਂ ਪੰਜਾਬ ਦੀ ਜਿਹੜੀ ਸ਼ਾਂਤੀ ਆ ਉਹ ਬਹਾਲ ਕਰਕੇ ਰੱਖਾਂਗੇ, ਕਿਉਂਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਪੰਜਾਬ ਦੀ ਸ਼ਾਂਤੀ ਭੰਗ ਕਰਨਾ ਚਾਹੁੰਦੀ ਆ, ਪੰਜਾਬ ਦੀ ਅਮਨ ਤੇ ਸ਼ਾਂਤੀ ਨੂੰ ਆਂਬੂ ਲਾਉਣਾ ਚਾਹੁੰਦੀ ਆ। ਕਦੇ ਕਿਸ ਪ੍ਰਕਾਰ ਦੇ ਬਿਆਨ ਦਿੰਦੇ ਨੇ, ਕਦੇ ਕਿਸ ਪ੍ਰਕਾਰ ਦੇ ਬਿਆਨ ਦਿੰਦੇ ਨੇ, ਪਰ ਲੇਕਿਨ ਅਸੀਂ ਡਟ ਕੇ ਪੰਜਾਬ ਦੀ ਸ਼ਾਂਤੀ ਦੇ ਪਹਿਰਾ ਦੇਵਾਂਗੇ।
ਜਿਵੇਂ ਤੁਸੀਂ ਕਿਹਾ ਸੰਕੇਤ,
ਚੀਮਾ ਸਾਹਿਬ, ਮਾਹੌਲ ਕਾਫੀ ਭਖਿਆ, ਤਣਾਅਪੂਰਨ ਵੀ ਹੁੰਦਾ ਹੋਇਆ ਨਜ਼ਰ ਆਇਆ, ਕਿਉਂਕਿ ਖਿੱਚਧੂਹ ਵੀ ਕੀਤੀ ਗਈ, ਧੱਕਾ ਮੁੱਕੀ ਵੀ ਹੋਈ ਹੈ।
ਆ ਦੇਖੋ, ਕਾਂਗਰਸ ਪਾਰਟੀ ਜਾਣੀ ਜਾਂਦੀ ਹੈ ਇਸ ਗੱਲ ਲਈ ਦੁਨੀਆ ਦੇ ਅੰਦਰ, ਭਾਰਤ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ ਕਿ ਗੁੰਡਾਗਰਦੀ ਕਰਦੀ ਆ, ਪਰ ਲੇਕਿਨ ਅਸੀਂ ਆਪਣਾ ਪ੍ਰੋਟੈਸਟ ਜਿਹੜਾ ਉਹ ਸ਼ਾਂਤਮਈ ਕੀਤਾ, ਅਸੀਂ ਸੰਕੇਤਕ ਕੀਤਾ। ਉਹਨਾਂ ਨੇ ਆਪਣੇ ਹਮੇਸ਼ਾ ਹੀ, ਇਹ ਸਾਰਾ ਦੇਸ਼ ਜਾਣਦਾ, ਪੰਜਾਬ ਜਾਣਦਾ ਕਿ ਉਹ ਆਪਣੇ ਗੁੰਡੇ ਪਾਲ ਕੇ ਰੱਖਦੇ ਨੇ, ਉਹਨਾਂ ਨਾਲ ਹੀ ਇਹ ਪ੍ਰੋਟੈਸਟ ਕਰਾਉਂਦੇ ਨੇ, ਪਰ ਲੇਕਿਨ ਸਾਡੇ ਸਾਰੇ ਵਰਕਰਾਂ ਨੇ ਸ਼ਾਂਤਮਈ ਪ੍ਰੋਟੈਸਟ ਕੀਤਾ।
ਅੱਛਾ, ਤੁਸੀਂ ਕਿਹਾ ਸੰਕੇਤਿਕ, ਇਸ ਤੋਂ ਬਾਅਦ ਅਗਲਾ ਕੋਈ ਹੋਰ ਐਕਸ਼ਨ ਹੋਏਗਾ?
ਬਿਲਕੁਲ, ਇਸ ਜਿਹੜੀ ਗੱਲ ਆ ਇਹ ਪੂਰੇ ਦੇਸ਼ 'ਚ ਜਾਊਗੀ, ਕਿਉਂਕਿ ਸਰਦਾਰ ਬੂਟਾ ਸਿੰਘ ਜੀ ਬਿਹਾਰ ਦੇ ਗਵਰਨਰ ਰਹੇ ਨੇ, ਬਿਹਾਰ ਦੇ ਅੰਦਰ ਸੇਵਾਵਾਂ ਨਿਭਾਈਆਂ ਨੇਗੀਆਂ, ਬਿਹਾਰ ਦੇ ਦਲਿਤ ਭਾਈਚਾਰੇ ਨੂੰ ਉੱਚਾ ਚੱਕਣ ਦੇ ਲਈ ਉਹਨਾਂ ਦਾ ਅਹਿਮ ਯੋਗਦਾਨ ਆ। ਔਰ ਇਹਦਾ ਮਤਲਬ ਕੀ ਆ ਕਿ ਕਾਂਗਰਸ ਪਾਰਟੀ ਨੂੰ ਬਿਹਾਰ ਦੇ ਲੋਕ ਵੀ ਸਬਕ ਸਿਖਾਉਣਗੇ। ਬਿਹਾਰ ਦੇ ਲੋਕਾਂ ਨੂੰ ਪਤਾਗਾ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਕਿਸ ਤਰ੍ਹਾਂ ਦਲਿਤ ਵਿਰੋਧੀ ਹੈਗੀ।